ਕਿਸੇ ਨਾ ਇਨਸਾਨ ਦਾ ਕੰਮ ਹੀ ਹੁੰਦਾ ਵਾ ਵੀ ਅੱਗ ਲਗਾਣੀ।
ਜੇ ਮੰਨ ਲਓ ਅਗਰ ਸਿੱਖਾਂ ਦੇ ਗੱਲ ਕੋਈ ਹੋਰ ਪਾਸੇ ਲੈ ਜਾਂਦੇ, Ludhiana ਪੰਜਾਬ 'ਚ ਕਿੰਨੇ ਦੰਗੇ ਹੋ ਜਾਣੇ ਸੀਗੇ।
ਇਹੋ ਜਿਹੇ ਲੋਕਾਂ ਦਾ ਇੱਕੋ ਹੀ ਕੰਮ ਆ, ਨਾ ਤਾਂ ਇਹਨਾਂ ਨੂੰ ਆਪਣੀ ਕਿਸੇ ਕੌਮ ਕਮਿਊਨਿਟੀ ਦਾ ਕੁਝ ਨਹੀਂ ਲੈਣਾ ਦੇਣਾ, ਸਿਰਫ ਹਾਈਲਾਈਟ ਹੋਣ ਲਈ।
ਅਸੀਂ ਕਹਿ ਰਹੇ ਹਾਂ, ਪਹਿਲਾਂ ਵੀ ਇਸ ਬੰਦੇ ਨੇ ਰਾਜਪੁਰੇ ਗੱਲ ਸੀ ਕੀਤੀ ਸੀ, ਉੱਥੇ ਦੰਗੇ ਹੋਏ ਸੀਗੇ। ਵੀ ਆਪਾਂ ਬਾਰ-ਬਾਰ ਇੱਕ ਧਰਮ ਦੀ ਆ ਧਰਮ ਦੇ ਆੜ ਦੇ ਵਿੱਚ ਆਪਾਂ ਗਲਤ ਗੱਲ ਕਰਦੇ ਹਾਂ। ਆਪਣੇ ਹਿੰਦੂ ਸਿੱਖ ਸਮੁਦਾਇ ਵਿੱਚ ਇਹਨੇ ਭੜਕਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਆਪੇ ਲੋਕੀ ਭੜਕਣ ਤੇ ਲੜਾਈ ਝਗੜਾ ਹੋਵੇ।
ਸਾਡੇ ਬਾਬਾ ਜੀ ਨੇ ਕਿ ਯੂਪੀ ਵਾਲੇ ਮੰਦਿਰ ਦਾ ਨਾਂ ਲਿੱਤਾ ਉਹਨਾਂ ਨੇ, ਉਹਨਾਂ ਗੁਰੂ ਹਰਮੰਦਰ ਸਾਹਿਬ ਦਾ ਨਾਂ ਲਿੱਤਾ ਹੀ ਨਹੀਂ। ਹੁਣ
ਅਸੀਂ ਸਾਰੇ ਉੱਥੇ ਨਤਮਸਤਕ ਆ ਤੇ ਬਾਬਾ ਬਾਗੇਸ਼ਵਰ ਵੀ ਉੱਥੇ ਆ ਕੇ ਨਤਮਸਤਕ ਹੋਏ ਨੇ।
ਦੇਖੋ ਜੀ, ਅਸੀਂ ਆਪਣੀ ਜਿਹੜੀ Ludhiana ਟੀਮ ਸਾਡੀ ਹੈ, ਅਸੀਂ ਭਾਰੀ ਗਿਣਤੀ 'ਚ ਪਹੁੰਚਾਂਗੇ ਤੇ ਉੱਥੇ ਸੀਪੀ ਸਾਹਿਬ ਨੂੰ ਅਸੀਂ ਇੱਕ ਕੰਪਲੇਂਟ ਦੇਵਾਂਗੇ।
ਅਸੀਂ ਕੋਈ ਵਾਰ-ਵਾਰ ਕਵਾਂਗੇ ਜੀ, ਜਿਹੜੀ ਆ ਬਿਆਨ ਆਏ ਆ ਪਰਵਾਨੇ ਵੱਲੋਂ, ਉਹ ਹਿੰਦੂ ਸਿੱਖ ਨੂੰ ਤੋੜਨ ਵਾਸਤੇ ਬਿਆਨ ਆਏ ਆ, ਉਹ ਦੰਗੇ ਕਰਨ ਵਾਸਤੇ ਬਿਆਨ ਆਏ ਨੇ।
ਜਿਹੜੇ ਲੋਕ ਦੇਸ਼ ਦਰੋਹ ਦੀਆਂ ਸਾਜ਼ਿਸ਼ਾਂ ਰਚਦੇ ਸੀਗੇ, ਜਿਹੜੇ ਲੋਕ ਉਹ ਜੇਲ੍ਹਾਂ 'ਚ ਬੈਠੇ ਆ, ਇਹਨੂੰ ਵੀ ਉਸੇ ਇਹਨੇ ਸਹੀ ਜਗ੍ਹਾ ਤੇ ਪਹੁੰਚਾਇਆ ਜਾਵੇ।
ਸਤਿ ਸ਼੍ਰੀ ਅਕਾਲ ਜੀ, Ludhiana Live ਦੇਖ ਰਹੇ ਹੋ ਤੁਸੀਂ, ਮੈਂ ਹਰਵਿੰਦਰ ਸਿੰਘ ਢਿੱਲੋਂ। ਸੋਸ਼ਲ ਮੀਡੀਆ ਦੇ ਉੱਪਰ ਅਕਸਰ ਅਸੀਂ ਜਿਹੜੀਆਂ ਕੁਝ ਵੀਡੀਓਜ਼ ਜਿਹੜੀਆਂ ਪੋਸਟ ਕਰਦੇ ਰਹਿੰਦੇ ਆ, ਪਰ ਕਈ ਵਾਰ ਹੁੰਦਾ ਕੀ ਹੈ, ਉਸ ਵੀਡੀਓ ਜ਼ਰੀਏ ਅਸੀਂ ਕੋਈ ਮੈਸੇਜ ਹੋਰ ਦੇਣਾ ਚਾਹੁੰਦੇ ਆ, ਪਰੰਤੂ ਕਈ ਵਾਰ ਸੁਣਨ ਵਾਲੇ ਉਸ ਚੀਜ਼ ਨੂੰ ਗਲਤ ਸੋਚ ਲੈਂਦੇ ਨੇ ਔਰ ਉਹ ਚੀਜ਼ ਇੰਨੀ ਕੁ ਜ਼ਿਆਦਾ ਸਮਾਜ ਦੇ ਵਿੱਚ ਵਾਇਰਲ ਹੋ ਜਾਂਦੀ ਹੈ ਔਰ ਉਸ ਦੇ ਕੀ ਪ੍ਰਭਾਵ ਪੈਂਦੇ ਨੇ ਉਸ ਵੀਡੀਓ ਦੇ ਵਾਇਰਲ ਹੋਣ ਦੇ ਨਾਲ, ਉਹ ਅਸੀਂ ਕਦੇ ਸੋਚਦੇ ਵੀ ਨਹੀਂ ਹੈਗੇ। ਇਸੇ ਤਰ੍ਹਾਂ ਦਾ ਇੱਕ ਮਾਮਲਾ ਜਿਹੜਾ ਸਾਹਮਣੇ ਆਇਆ ਹੈਗਾ ਔਰ ਇਹ ਮਾਮਲਾ ਕਿਤੇ ਨਾ ਕਿਤੇ ਜਿਹੜਾ ਧਾਰਮਿਕ ਆਸਥਾ ਦੇ ਨਾਲ ਜੁੜਿਆ ਹੋਇਆ ਹੈਗਾ। ਧੀਰੇਂਦਰ ਸ਼ਾਸਤਰੀ ਜਿਹੜਾ ਬਾਗੇਸ਼ਵਰ ਧਾਮ ਜਿਹੜੇ ਨੇ, ਤੁਸੀਂ ਸੁਣਿਆ ਹੋਣਾ, ਉਹਨਾਂ ਵੱਲੋਂ ਇੱਕ ਵੀਡੀਓ ਦੇ ਵਿੱਚ, ਕਿਉਂਕਿ ਉਹ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਨੇ, ਇੱਕ ਵੀਡੀਓ ਦੇ ਵਿੱਚ ਕੁਝ ਗੱਲ ਕਹਿੰਦੇ ਨੇ ਔਰ ਉਸ ਦੇ ਰਿਐਕਸ਼ਨ ਦੇ ਵਿੱਚ ਬਰਜਿੰਦਰ ਪਰਵਾਨਾ ਹੋਣੀ ਆਪਣਾ ਰਿਐਕਸ਼ਨ ਦਿੰਦੇ ਨੇ, ਪਰੰਤੂ ਜਦੋਂ ਕਹਿੰਦੇ ਨੇ ਕਿ ਜਦੋਂ ਉਸ ਚੀਜ਼ ਦੀ ਸੱਚਾਈ ਦਾ ਪਤਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਹ ਗੱਲ ਹੀ ਕੁਝ ਹੋਰ ਨਿਕਲਦੀ ਹੈ। ਪਰੰਤੂ ਇਸ ਸਾਰੇ ਕਿੱਸੇ ਦੌਰਾਨ ਜਿਹੜਾ ਆਪਸ ਦੇ ਵਿੱਚ ਜਿਹੜਾ ਕਲੈਸ਼ ਹੋਣਾ, ਇਹ ਇੱਕ ਬਹੁਤ ਜਿਹੜੀ ਮਾੜੀ ਗੱਲ ਆ। ਤੇ ਮੇਰੇ ਨਾਲ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਸ਼ਿਵ ਸੈਨਾ ਭਾਰਤਵੰਸ਼ੀ ਤੋਂ ਜਿਹੜੇ ਆਗੂ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਇਹ ਕਹਿੰਦੇ ਨੇ ਕਿ ਇਸ ਤਰ੍ਹਾਂ ਦਾ ਜਿਹੜਾ ਹੋਣਾ ਸਮਾਜ ਦੇ ਵਿੱਚ, ਇਸ ਤਰ੍ਹਾਂ ਦੀਆਂ ਕੁਝ ਵੀ ਅਗਰ ਵੀਡੀਓ ਦੇ ਵਿੱਚ ਅਸੀਂ ਪੋਸਟ ਕਰਨਾ ਚਾਹੁੰਦੇ ਹਾਂ, ਆਪਣੇ ਸੋਸ਼ਲ ਮੀਡੀਆ ਰਾਹੀਂ ਕੁਝ ਲੋਕਾਂ ਦੇ ਨਾਲ ਗੱਲਾਂ ਕਰਨੀਆਂ ਚਾਹੁੰਦੇ ਹਾਂ, ਤਾਂ ਸੋਚ ਸਮਝ ਕੇ ਸਾਨੂੰ ਜਿਹੜਾ ਬੋਲਣਾ ਚਾਹੀਦਾ ਹੈਗਾ। ਸਵਾਗਤ ਹੈ ਜੀ ਸਾਰਿਆਂ ਦਾ Ludhiana Live ਦੇ ਉੱਪਰ।
ਬਖਸ਼ੀ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਔਰ ਕੀ ਕਹਿਣਾ ਚਾਹੁੰਦੇ ਹੋ ਇਹ ਸਾਰਾ ਜਿਹੜਾ ਹੈਗਾ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਕਿਤੇ ਨਾ ਕਿਤੇ ਧਰਮ ਦੇ ਨਾਲ ਜੁੜੀਆਂ ਹੋਈਆਂ ਹੈਗੀਆਂ ਨੇ?
ਜੈ ਸ਼੍ਰੀ ਰਾਮ, ਜੈ ਮਹਾਕਾਲ ਜੀ। ਪਹਿਲਾਂ ਤਾਂ ਮੈਂ Ludhiana Live ਦਾ ਇੱਥੇ ਆ ਸਵਾਗਤ ਕਰਦਾ ਵਾਂ ਵੀ ਤੁਸੀਂ ਜਿਹੜੇ ਆਮ ਲੋਕਾਂ ਦੀ ਆਵਾਜ਼, ਜਿਹੜੀ ਸੱਚਾਈ ਜਿਹੜੀ ਲੋਕਾਂ ਤੱਕ ਪਹੁੰਚਾਉਂਦੇ ਹੈਗੇ ਹੋ।
ਜੀ।
ਇੱਕ ਇਹ ਮਸਲਾ ਹੈਗਾ ਜੀ, ਇੱਕ ਕਿਸੇ ਨਾ ਇਨਸਾਨ ਦਾ ਕੰਮ ਹੀ ਹੁੰਦਾ ਵਾ ਵੀ ਅੱਗ ਲਗਾਣੀ।
ਹੂੰ
ਇਹ ਬਰਿੰਦਰ ਪਰਵਾਨਾ ਵਾ, ਇਹਦਾ ਕੰਮ ਹੀ ਹੈਗਾ ਵਾ ਆਪਸੀ ਵਿੱਚ ਆਪਸੀ ਭਾਈਚਾਰੇ 'ਚ ਅੱਗ ਲਗਾਣੀ।
ਚਲੋ ਆਪਾਂ ਮੈਂ ਮੇਰੀ ਬੇਨਤੀ ਸੁਣ ਲਓ, ਆਪ ਉਹਨਾਂ ਦਾ ਕੰਮ ਜੋ ਮਰਜ਼ੀ ਹੋਵੇ, ਪਰ ਆਪਾਂ ਜਿਹੜੀ ਵੀ ਗੱਲਬਾਤ ਕਰਨੀ ਹੈ ਆਪਾਂ ਇੱਕ ਹੈਲਥੀ ਡਿਬੇਟ ਕਰਨੀ ਕਰਨੀ ਹੈ।
ਪਹਿਲਾਂ ਵੀ ਇਸ ਬੰਦੇ ਨੇ ਮੈਂ ਤਾਂ ਮੈਂ ਨਹੀਂ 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 ਹੈਲਥੀ ਆਪਾਂ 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 ਹੀ ਹੈਲਥੀ ਆਪੇ ਆਪਾਂ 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 ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਕਈ ਬੰਦੇ ਦਾ ਕੰਮ ਹੁੰਦਾ ਵਾ ਸਮਾਜ ਵਿੱਚ ਅੱਗ ਲਾਣੀ, ਠੀਕ ਹੈ ਨਾ ਜੀ।
ਹਾਂ ਬਿਲਕੁਲ। ਔਰ ਅੱਜ ਤੁਸੀਂ ਕੀ, ਹਾਂ
ਅਸੀਂ ਕਹਿ ਰਹੇ ਹਾਂ ਪਹਿਲਾਂ ਵੀ ਇਸ ਬੰਦੇ ਨੇ ਰਾਜਪੁਰੇ ਗੱਲ ਸੀ ਕੀਤੀ, ਉੱਥੇ ਦੰਗੇ ਹੋਏ ਸੀਗੇ ਕਾਲੀ ਮਾਤਾ ਮੰਦਿਰ ਕੋਲ।
ਚਲੋ ਸਾਰੇ ਮੈਟਰ ਛੱਡ ਜੀ ਜੀ।
ਨਹੀਂ, ਮੈਂ ਤੁਹਾਨੂੰ ਦੱਸ ਰਿਹਾ ਨਾ ਜੀ ਵੀ ਇੱਕ ਬੰਦੇ ਨੂੰ ਪਹਿਲਾਂ ਵੀ ਪ੍ਰਸ਼ਾਸਨ ਨੇ ਕਿਹਾ ਵੀ ਤੈਨੂੰ ਇੱਥੇ ਪਰਚੇ ਚੱਲਦੇ ਗਏ ਆ, ਵੀ ਆਪਾਂ ਬਾਰ-ਬਾਰ ਇੱਕ ਧਰਮ ਦੀ ਆ ਧਰਮ ਦੇ ਆੜ ਦੇ ਵਿੱਚ ਆਪਾਂ ਗਲਤ ਗੱਲ ਕਰਦੇ ਹਾਂ। ਧਿੰਦਰ ਸ਼ਾਸਤਰੀ ਜੀ ਨੇ ਗੱਲ ਹੋਰ ਪਾਸੇ ਕੀਤੀ ਗੱਲ ਵੀ ਹਰੀ ਹਰੀ ਮੰਦਿਰ ਯੂਪੀ ਜਿਹੜਾ ਹੈਗਾ ਜੀ, ਉੱਥੇ ਐਂ ਕਰਨਾ ਮੈਂ। ਹਾਂ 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 ਸਾਂਝਾ ਕਰਦੇ ਹਾਂ ਜੀ।
ਹਾਂ, ਉਹ ਸਾਰਾ ਕਿੱਸਾ ਹੈ ਕੀ ਹੈ, ਸਾਰਾ ਦਰਸ਼ਕਾਂ ਨਾਲ ਸਾਂਝਾ ਕਰੋ।
ਸਾਹਿਬ ਬਗੇਸ਼ਵਰ ਧਾਮ ਧਿੰਦਰ ਸ਼ਾਸਤਰੀ ਜੀ ਹੈਗੇ ਆ, ਉਹ ਯਾਤਰਾ ਨਿਕਲੇ ਹੋਏ ਆ ਸਨਾਤਨ ਧਰਮ ਨੂੰ ਇਕੱਠਾ ਕਰਨ ਵਾਸਤੇ, ਠੀਕ ਹੈ ਜੀ।
ਠੀਕ ਹੈ।
ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਹਰੀ ਹਰੀ ਮੰਦਿਰ ਹੈਗਾ ਯੂਪੀ ਦੇ ਵਿੱਚ, ਵੀ ਉੱਥੋਂ ਆਵਾਜ਼ ਆ ਰਹੀ ਹੈ, ਉੱਥੇ ਵੀ ਆਪਾਂ ਜਿਹੜੀ ਕੋਰਟ ਕੇਸ ਵਿਚਾਰਧੀਨ ਹੈਗਾ ਉਹ ਕੋਰਟ ਦੇ ਵਿੱਚ, ਵੀ ਉੱਥੇ ਆਵਾਜ਼ ਆ, ਉੱਥੇ ਆਪਾਂ ਭਗਵਾਨ ਦੀ ਅਰਚਨਾ ਕਰਨੀ ਹੈ ਆਪਣੇ ਬੰਦੇ।
ਅੱਛਾ ਅੱਛਾ।
ਤੇ ਇਹ ਬਰਿੰਦਰ ਪਰਵਾਨਾ ਨੇ ਗੱਲ ਹੋਰ ਪਾਸੇ ਲੈ ਕੇ ਲਿਜਾ ਕੇ ਉਹ ਕਹਿੰਦਾ ਵੀ ਉਹਨੇ ਕਿਤੇ ਗੁਰੂ ਘਰ ਨੂੰ ਕਿਹਾ, ਗੁਰੂ ਘਰ ਤਾਂ ਪਹਿਲੇ ਆਪ ਆਏ ਸੀਗੇ, ਉਹ ਗੁਰੂ ਘਰ ਦਾ ਮੱਥੇ ਟੇਕਣ ਵਿੱਚ ਉੱਥੇ ਆਏ ਸੀਗੇ। ਉਹ ਆਪਣੇ ਹਿੰਦੂ ਸਿੱਖ ਸਮੁਦਾਇ ਵਿੱਚ ਇਹਨੇ ਭੜਕਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਆਪੇ ਲੋਕੀ ਭੜਕਣ ਤੇ ਲੜਾਈ ਝਗੜਾ ਹੋਵੇ। ਤੇ ਮੈਂ
ਤੁਹਾਡੇ ਵੱਲੋਂ ਹੁਣ ਕੀ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਊਗੀ?
ਦੇਖੋ ਜੀ, ਸਾਡੀ ਸ਼ਿਵ ਸੈਨਾ ਭਾਰਤ ਨੂੰ ਇਹ ਮੰਗ ਹੈਗੀ ਆ ਜੀ, ਸਰਕਾਰ ਅੱਗੇ ਅਸੀਂ ਮੰਗ ਕਰਦੇ ਪਏ ਹੈਗੇ ਆ ਵੀ ਇਹ ਬਰਿੰਦਰ ਪਰਵਾਨਾ ਦੇ ਉੱਪਰ ਇੱਕ ਤਾਂ ਪਰਚਾ ਪਾਇਆ ਜਾਵੇ ਦੇਸ਼ ਦਰੋਹ ਦਾ। ਉਹਨੇ ਫੌਜ ਨੂੰ ਮਾੜਾ ਬੋਲਿਆ, ਉਹ ਉਹ ਇੰਦਾ ਵੀ ਬੋਲਿਆ ਦੇਸ਼ ਦਰੋਹ ਦਾ ਪਰਚਾ ਪਾਇਆ ਜਾਵੇ ਉਹਦੇ ਉੱਪਰ ਵੀ ਤਾਂ ਕਿ ਜਿਹੜੀ ਆਪਸ ਵਿੱਚ ਭਾਈਚਾਰਾ ਸਾਡਾ ਕਾਇਮ ਰਵੇ, ਤਾਂ ਕਿ ਜਿਹੜੇ ਲੋਕ ਇਹ ਦੰਗੇ ਭੜਕਾਉਣ ਦੀ ਕੋਸ਼ਿਸ਼ ਕਰਦੇ ਗਏ ਆ ਇਹ ਤੇ ਖੇਤ ਪਾਇਆ ਜਾਵੇ। ਜਿਵੇਂ ਸਾਡੇ ਚਾਰ ਬੰਦਿਆਂ ਨੇ ਵੀ ਜਿਹਦੇ ਇਹਨਾਂ ਨੇ ਹੇਟ ਸਪੀਚ ਦਾ ਪਰਚਾ ਪਾਤਾ ਸੀਗਾ ਕਿ ਪ੍ਰਸ਼ਾਸਨ ਉਮੀਦ ਕਰਦੇ ਕਿ ਪ੍ਰਸ਼ਾਸਨ ਵਿਤਕਰਾ ਨਾ ਕਰੇ। ਹੁਣ ਇਹ ਦੇਖ ਕੇ ਸਰਕਾਰ ਇਹ ਉੱਪਰ ਐਫ ਆਈ ਆਰ ਲੋਡ ਕਰੇ ਵੀ ਤਾਂ ਕਿ ਹੋਰ ਕੋਈ ਬੰਦਾ ਇਹ ਸਪੀਚ ਨਾ ਕਰ ਸਕੇ।
ਠੀਕ ਹੈ। ਤਾਂ ਯੋਗੇਸ਼ ਜੀ ਦਾ ਕਹਿਣਾ ਹੈ ਕਿ ਹੇਟ ਸਪੀਚ ਨੂੰ ਲੈ ਕੇ ਬੀਤੇ ਦਿਨੀ ਜਿਹੜਾ ਚਾਰ ਲੋਕਾਂ ਦੇ ਉੱਪਰ Ludhiana ਪੁਲਿਸ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਸੀਗੀ, ਤਾਂ ਇਹ ਕਹਿ ਮੰਗ ਕਰ ਰਹੇ ਨੇ ਕਿ ਹੁਣ ਜਿਹੜਾ ਬਰਜਿੰਦਰ ਪਰਵਾਨਾ ਹੋਣਾ ਵੱਲੋਂ ਇਹ ਜਿਹੜਾ ਗੱਲਾਂ ਕੀਤੀਆਂ ਗਈਆਂ ਨੇ, ਤਾਂ ਇਸ ਨੂੰ ਲੈ ਕੇ ਕਹਿ ਰਹੇ ਨੇ ਕਿ ਉਹਨਾਂ ਦੇ ਉੱਪਰ ਜਿਹੜੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈਗੀ ਆ। ਜੀ ਸਰ, ਕੀ ਨਾਮ ਤੁਹਾਡਾ?
ਜੀ ਮੈਂ ਸ਼ਿਵਾ ਸ਼ਰਮਾ, ਪੰਜਾਬ ਪ੍ਰਧਾਨ ਸ਼ਿਵ ਸੈਨਾ ਭਾਰਤਵੰਸ਼ੀ ਤੋਂ।
ਹੂੰ।
ਸ- ਅਸੀਂ ਇੱਕੋ ਹੀ ਗੱਲ ਕਹਿਣਾ ਚਾਹਾਂਗੇ ਜੀ, ਦੇਖੋ ਜੀ, ਇਹੋ ਜਿਹੇ ਪਰਵਾਨੇ ਵਰਗੇ ਟੁੱਚੇ ਬੰਦਿਆਂ ਦਾ ਇੱਕੋ ਕੰਮ ਹੁੰਦਾ ਹੈ, ਦੇਸ਼ ਨੂੰ।
ਆਪਾਂ ਦੇਖੋ ਬੋਲੀ ਦਾ ਆਪਾਂ ਵੀ ਜਿਹੜਾ ਇੱਕ ਅ, ਮਰਿਆਦਾ ਜ਼ਰੂਰ ਰੱਖਣੀ ਹੈ।
ਦੇਖੋ, ਮਰਿਆਦਾ ਹੀ ਦੀ ਗੱਲ ਕਰ ਰਹੇ ਹਾਂ ਜੀ ਅਸੀਂ। ਦੇਖੋ, ਉਹਦਾ ਕੰਮ ਹੀ ਆਹੀ ਹੈ, ਪਟਿਆਲੇ 'ਚ ਵੀ ਉਹਨੇ ਦੰਗੇ ਕਰਾਏ ਸੀ।
ਫਿਰ ਉਹਦੇ ਉਹਦੇ ਉਹ ਆਪਣੇ ਦੇ ਵਿੱਚ ਕੋਈ ਫਰਕ ਨਹੀਂ ਰਹਿ ਜਾਏਗਾ।
ਦੇਖੋ ਭਾਜੀ, ਉਹੀ ਗੱਲ ਕਰ ਰਹੇ ਹਾਂ ਨਾ। ਦੇਖੋ ਜੀ, ਉਹਨੇ ਤਾਂ ਕੰਮ ਕੀ ਕੀਤਾ? ਸਿੱਖੀ ਸਿੱਖ ਹਿੰਦੂ ਨੂੰ ਪਾੜ ਪਾਣਾ, ਇਹਦਾ ਮਤਲਬ ਆ ਗੱਲ ਕਰਕੇ। ਜੇ ਮੰਨ ਲਓ ਅਗਰ ਸਿੱਖਾਂ ਦੇ ਗੱਲ ਹੋਰ ਪਾਸੇ ਲੈ ਜਾਂਦੇ, Ludhiana ਪੰਜਾਬ 'ਚ ਕਿੰਨੇ ਦੰਗੇ ਹੋ ਜਾਣੇ ਸੀਗੇ? ਕਿ ਉਹ ਮੁੜ ਕੇ ਉਹਨੇ ਨਜ਼ਰ ਆਣਾ ਸੀ? ਜਿਵੇਂ ਪਟਿਆਲੇ ਕੰਮ ਕ- ਕਾਂਡ ਕਰਾਇਆ ਉਹਨੇ, ਮੁੜ ਕੇ ਨਜ਼ਰ ਹੀ ਨਹੀਂ ਆਇਆ ਉਹ ਕਾਂਡ ਕਰਾ ਕੇ। ਤੁਸੀਂ ਆ ਵੀ ਦੇਖੋ ਨਾ, ਉਹਨੇ ਕੀ ਕਿਹਾ ਸਾਡੇ ਬਾਬਾ ਜੀ ਨੇ ਕਿ ਯੂਪੀ ਵਾਲੇ ਮੰਦਿਰ ਦਾ ਨਾਂ ਲਿੱਤਾ ਉਹਨਾਂ ਨੇ, ਉਹਨੇ ਗੁਰੂ ਹਰਮੰਦਰ ਸਾਹਿਬ ਦਾ ਨਾਂ ਲਿੱਤਾ ਹੀ ਨਹੀਂ। ਹੁਣ ਪਿਛਲੇ ਸਾਲ ਉਹ ਆਏ ਵੀ ਨੇ, ਸਿਰ ਤੇ ਸਰਤਾਜ ਵੀ ਬੰਨੀ ਉਹਨਾਂ ਨੇ, ਮੱਥਾ ਵੀ ਟੇਕਿਆ ਉਹਨਾਂ, ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣਾ ਗੁਰੂ ਵੀ ਦੱਸਿਆ ਉਹਨਾਂ ਨੇ। ਠੀਕ ਹੈ ਜੀ, ਇਹਨਾਂ ਨੇ ਕੀ ਕਿਹਾ ਹੈ? ਇੰਡੀਆ ਫੋਰਸ ਨੂੰ ਉਹਨੇ ਕੀ ਕਿਹਾ? ਜਿਹੜੇ ਜਵਾਨ ਸਾਡੇ ਸ਼- ਸਰਹੱਦਾਂ ਤੇ ਬੈਠੇ ਨੇ, ਉਹਨਾਂ ਬਾਰੇ ਕੀ ਕਿਹਾ ਉਹਨੇ? ਕਿ ਉਹਨਾਂ ਨੂੰ ਅੰਦਰ ਵੜਨ ਨਹੀਂ ਦਿੱਤਾ ਸੀ। ਹੁਣ ਜੇ ਇਸ ਤੇ ਬੰਦੇ ਪਰਚਾ ਨਾ ਹੋਇਆ, ਸੋਮਵਾਰ ਨੂੰ ਸਾਡੀ ਸ਼ਿਵ ਸ਼ਿਵ ਸੈਨਾ ਭਾਰਤ ਵੰਸ਼ੀ ਟੀਮ ਜਾਏਗੀ ਜੀ ਪੁਲਿਸ ਕਮਿਸ਼ਨਰ ਨੂੰ ਇੱਕ ਲੈਟਰ ਦੇ ਹਿਸਾਬ ਨਾਲ ਦੇ ਕੇ ਆ ਕੇ ਇਸ ਤੇ ਪਰਚਾ ਦਰਜ ਕਰਾਵਾਂਗੇ ਅਸੀਂ।
ਠੀਕ ਹੈ ਜੀ।
ਜੀ।
ਅ, ਹੋਰ ਵੀ ਜਿਹੜੇ ਆਗੂ ਨੇ ਸਾਡੇ ਨਾਲ ਮੌਜੂਦ ਨੇ। ਅ, ਜੀ, ਅ, ਕੀ ਨਾਮ ਤੁਹਾਡਾ ਜੀ?
ਮੈਂ ਜੀ ਰਮਨ ਸ਼ਰਮਾ, ਸ਼ਿਵ ਸੈਨਾ ਭਾਰਤ ਵੰਸ਼ੀਆ ਰਾਸ਼ਟਰੀ ਚੇਅਰਮੈਨ। ਆਹ ਜਿਹੜਾ ਵਰਿੰਦਰ ਪਰਵਾਨਾ ਵਾ, ਇਹੋ ਜਿਹੇ ਲੋਕਾਂ ਦਾ ਇੱਕੋ ਹੀ ਕੰਮ ਆ, ਨਾ ਤਾਂ ਇਹਨਾਂ ਨੂੰ ਆਪਣੀ ਕਿਸੇ ਕੌਮ ਕਮਿਊਨਿਟੀ ਦਾ ਕੁਛ ਨਹੀਂ ਲੈਣਾ ਦੇਣਾ, ਸਿਰਫ ਹਾਈਲਾਈਟ ਹੋਣ ਲਈ ਪੰ- ਆਪਣੇ ਹਿੰਦੂ ਸਿੱਖ ਭਾਈਚਾਰੇ 'ਚ ਵੀ ਕਿਸ ਤਰ੍ਹਾਂ ਅੱਗ ਲੱਗੇ।
ਜੀ,
ਇੰਨਾ ਨਾ ਸਮਝ ਤਾਂ ਹੈ ਨਹੀਂ ਕਿ ਜੇ ਇਹਨੂੰ ਪਤਾ ਹੀ ਨਹੀਂ ਚੱਲਿਆ ਕਿ ਵੀ ਬਾਬਾ ਬਾਗੇਸ਼ਵਰ ਨੇ ਕੀ ਕਿਹਾ। ਜੇ ਤੁਹਾਨੂੰ ਇੰਨਾ ਸਮਝ ਹੀ ਨਹੀਂ ਹੈਗੀ, ਫਿਰ ਜੀ ਪਲੇਟ ਆਪਣਾ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ ਆ ਕੇ ਜਦੋਂ ਇੰਦਾ ਦੇ ਬਿਆਨ ਦਿੰਦੇ ਆ, ਇਹ ਤਾਂ ਸਾਡੇ ਪੰਜਾਬ ਦੇ ਹਿੰਦੂ ਸਿੱਖ ਸਾਰੇ ਭੈਣ ਭਰਾ ਅਸੀਂ ਇੱਕ ਆ, ਪਰ ਇਹਨੇ ਅੱਗ ਲਾਉਣ ਦੇ ਕੋਈ ਕਸਰ ਨਹੀਂ ਛੱਡੀ। ਅਸੀਂ ਡੀਜੀਪੀ ਪੰਜਾਬ ਨੂੰ ਇਹ ਬੇਨਤੀ ਕਰਦੇ ਆ, ਕਿਸੇ ਵੀ ਕਮਿਊਨਿਟੀ ਦਾ ਕੋਈ ਵੀ ਲੀਡਰ ਹੋਵੇ ਜਿਹੜਾ ਸਮਾਜ ਦੇ ਵਿੱਚ ਗਲਤ ਅਫਵਾਹ ਫੈਲਾ ਕੇ ਆਪਸੀ ਭਾਈਚਾਰੇ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦਾ ਵਾ, ਪੰਜਾਬ 'ਚ ਅੱਗ ਲਗਾਉਣ ਦੀ ਕੋਸ਼ਿਸ਼ ਕਰਦਾ ਵਾ, ਇਹੋ ਜਿਹੇ ਵਿਅਕਤੀ ਉੱਤੇ ਦੇਸ਼ ਦਰੋਹ ਦਾ ਪਰਚਾ ਦਰਜ ਹੋਣਾ ਚਾਹੀਦਾ। ਇਸ ਬੰਦੇ ਨੂੰ ਜਿਹੜੀ ਇਹਦੀ ਸਹੀ ਜਗ੍ਹਾ ਵਾ ਉੱਥੇ ਇਹਨੂੰ ਭੇਜਿਆ ਜਾਵੇ, ਇਹ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ। ਇਹ ਦੇਖੋ ਜਿਹੜੀ ਚਲੋ ਕੁਛ ਵੀ ਆ ਵੀ ਦੇਸ਼ ਦੀ ਜਿਹੜੀ ਪ੍ਰਧਾਨ ਮੰਤਰੀ ਲਈ ਵੀ ਇਹ ਗਲਤ ਬੋਲਦਾ ਪਿਆ ਜੀ, ਅਸੀਂ ਉਹਨੂੰ ਠੋਕਿਆ। ਸ- ਜਿਹੜਾ ਪੰਜਾਬ ਦਾ ਸੀਐਮ ਸੀਗਾ ਉਹਨੂੰ ਵੀ ਕਹਿੰਦਾ ਠੋਕਿਆ। ਹੁਣ ਇਹ ਕਹਿ ਰਿਹਾ ਵਾ ਭਾਰਤੀ ਫੌਜ ਨੂੰ ਵੀ। ਜੇ ਬੰਦਾ ਭਾਰਤੀ ਫੌਜ ਦੀ ਮੈਂ ਗੱਲ ਕਰਦਾ ਵਾਂ, ਜਿਹੜਾ ਜਿਹੜੀ ਭਾਰਤੀ ਫੌਜ ਦਿਨ ਰਾਤ ਆਪਣੇ ਪਰਿਵਾਰਾਂ ਨੂੰ ਛੱਡ ਕੇ, ਉਹਦੇ ਵਿੱਚ ਇਕੱਲੇ ਹਿੰਦੂ ਨਹੀਂ, ਸਿੱਖ ਨਹੀਂ, ਸਾਰੀ ਕਮਿਊਨਿਟੀ ਦੇ ਲੋਕ ਸੇਵਾ, ਰਾਸ਼ਟਰੀ ਸੇਵਾ 'ਚ ਲੱਗੇ ਹੋਏ ਆ। ਜਿਹੜੇ ਲੋਕ ਦੇਸ਼ ਦਰੋਹ ਦੀਆਂ ਸਾਜ਼ਿਸ਼ਾਂ ਰਚਦੇ ਸੀਗੇ, ਜਿਹੜੇ ਲੋਕ ਉਹ ਜੇਲ੍ਹਾਂ 'ਚ ਬੈਠੇ ਆ, ਇਹਨੂੰ ਵੀ ਉਸੇ ਇਹਨੇ ਸਹੀ ਜਗ੍ਹਾ ਤੇ ਪਹੁੰਚਾਇਆ ਜਾਵੇ। ਮੈਂ ਕਹਿੰਦਾ ਏਜੰਸੀਆਂ ਨੂੰ ਵੀ ਅੱਖਾਂ ਖੋਲ੍ਹ ਲੈਣੀਆਂ ਚਾਹੀਦੀਆਂ ਕਿ ਇਹਦੀ ਪੂਰੀ ਤਫਤੀਸ਼ ਹੋਵੇ ਕਿ ਇਹ ਬੰਦਾ ਇਹ ਜਿਹੇ ਬਿਆਨ ਦੇ ਕੇ ਸ਼੍ਰੀ ਦਰਬਾਰ ਸਾਹਿਬ ਸਾਡੇ ਸਾਰਿਆਂ ਦੇ ਆਸਥਾ ਦਾ ਕੇਂਦਰ ਆ, ਅਸੀਂ ਸਾਰੇ ਉੱਥੇ ਨਤਮਸਤਕ ਆ ਤੇ ਬਾਬਾ ਬਾਗੇਸ਼ਵਰ ਵੀ ਉੱਥੇ ਆ ਕੇ ਨਤਮਸਤਕ ਹੋਏ ਨੇ। ਉਹ ਐਸੇ ਵਿਅਕਤੀ ਤੇ ਝੂਠਾ ਐਲੀਗੇਸ਼ਨ ਲਗਾ ਕੇ, ਇਲਜ਼ਾਮ ਲਗਾ ਕੇ ਉਹਦੀ ਛਵੀ ਖਰਾਬ ਕਰਨ ਦਾ ਵੀ ਇੱਥੇ ਪਰਚਾ ਦਰਜ ਹੋਣਾ ਚਾਹੀਦਾ। ਤੇ ਸੋਮਵਾਰ ਨੂੰ ਅਸੀਂ Ludhiana ਕਮਿਸ਼ਨਰ ਦੇ ਕੋਲ ਜਾਵਾਂਗੇ ਤੇ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਆ ਸ਼ਿਵ ਸੈਨਾ ਭਾਰਤ ਵੰਸ਼ੀ ਵੱਲੋਂ ਅਸੀਂ ਕਰਵਾਵਾਂਗੇ ਜੀ।
ਠੀਕ ਹੈ। ਤਾਂ ਬਖਸ਼ੀ ਜੀ, ਕਿੰਨੀ ਗਿਣਤੀ ਦੇ ਵਿੱਚ ਤੁਸੀਂ ਲੋਕ ਜਿਹੜਾ ਪਹੁੰਚੋਗੇ ਜੀ ਪੁਲਿਸ ਕਮਿਸ਼ਨਰ Ludhiana ਕੋਲ?
ਦੇਖੋ ਜੀ, ਅਸੀਂ ਆਪਣੀ ਜਿਹੜੀ Ludhiana ਟੀਮ ਸਾਡੀ ਅਸੀਂ ਭਾਰੀ ਗਿਣਤੀ 'ਚ ਪਹੁੰਚਾਂਗੇ ਤੇ ਉੱਥੇ ਸੀਪੀ ਸਾਹਿਬ ਨੂੰ ਅਸੀਂ ਇੱਕ ਕੰਪਲੇਂਟ ਦੇਵਾਂਗੇ ਔਰ ਉਹਨਾਂ ਕੋਲੋਂ ਮੰਗ ਕਰਾਂਗੇ ਵੀ ਜੇ ਇਹਨਾਂ ਦੇ ਦਰਜੇ ਐਫ ਦਰਜ ਕੀਤੀ ਜਾਵੇ ਤਾਂ ਕਿ ਜਿਹੜੇ ਹੋਰ ਲੋਕਾਂ ਨੂੰ ਸਬਕ ਆ ਸਕੇ ਕੋਈ।
ਦੇਖੋ ਜੀ, ਤੁਸੀਂ ਬਖਸ਼ੀ ਸਾਹਿਬ ਨੂੰ ਪੁੱਛਦੇ ਪਏ ਹੋ ਵੀ ਕਿੰਨੀ ਗਿਣਤੀ ਵਿੱਚ ਅਸੀਂ ਸੀਪੀ ਸਾਹਿਬ ਕੋਲ ਜਾਣਾ ਨਿਆਂ ਮੰਗਣ, ਅਸੀਂ ਉੱਥੇ ਕੋਈ ਯੁੱਧ ਕਰਨ ਨਹੀਂ ਜਾ ਰਹੇ।
ਠੀਕ ਹੈ ਜੀ।
ਜੇ ਕੋਈ ਪੰਜਾਬ ਦਾ ਮਾਹੌਲ ਖਰਾਬ ਕਰੂਗਾ, ਮੈਂ ਕਹਿੰਦਾ ਵਾ ਮੈਨੂੰ ਜੇ ਇਕੱਲੇ ਨੂੰ ਵੀ ਜਾਣਾ ਪਿਆ ਮੈਂ ਇਕੱਲਾ ਵੀ ਜਾਊਂਗਾ।
ਠੀਕ ਹੈ ਜੀ।
ਮੈਂ ਸਿਰਫ ਲੜਾਈ ਲੜਦਾ ਵਾਂ ਇਨਸਾਨੀਅਤ ਲਈ, ਆਪਣੇ ਪੰਜਾਬ ਲਈ ਤੇ ਰਾਸ਼ਟਰ ਵਿਰੋਧੀ ਤਾਕਤਾਂ ਦੇ ਖਿਲਾਫ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਕੁਝ ਹੋਰ ਕਹਿਣਾ ਚਾਹੋ?
ਦੇਖੋ ਜੀ, ਬਾਗੇਸ਼ਵਰ ਧਾਮ ਦੀ ਜਿਹੜੀ ਯਾਤਰਾ ਚੱਲਦੀ ਪਈ ਆ, ਤੁਸੀਂ ਉਹ 'ਚ ਸਰਚ ਮਾਰ ਸਕਦੇ ਹੋ, ਉਹ 'ਚ ਹਿੰਦੂ ਵੀ ਆ, ਸਿੱਖ ਭਾਈਚਾਰਾ ਨਾਲ ਬਰਾਬਰ ਸਾਥ ਦੇ ਰਿਹਾ ਉਹਨਾਂ ਦਾ। ਅਸੀਂ ਕੋਈ ਵਾਰ-ਵਾਰ ਕਵਾਂਗੇ ਜੀ, ਜਿਹੜੇ ਆ ਬਿਆਨ ਆਏ ਆ ਪਰਵਾਨੇ ਵੱਲੋਂ, ਉਹ ਹਿੰਦੂ ਸਿੱਖ ਨੂੰ ਤੋੜਨ ਵਾਸਤੇ ਬਿਆਨ ਆਏ ਆ, ਉਹ ਦੰਗੇ ਕਰਨ ਵਾਸਤੇ ਬਿਆਨ ਆਏ ਨੇ।
ਜਿਹੜੀਆਂ ਵੀ ਉਹਨਾਂ ਨੇ ਗੱਲਾਂ ਕਹੀਆਂ ਕਿ ਤੁਸੀਂ ਆਪ ਹੀ ਜਿਹੜੀਆਂ ਸੁਣੀਆਂ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਮੈਂ ਉਹ ਸ਼ਬਦ ਜਿਹੜਾ ਦੁਬਾਰਾ ਰਿਪੀਟ ਕਰਾਂ, ਕਿਉਂਕਿ ਅਸੀਂ ਸਾਰੇ ਔਰ ਤੁਸੀਂ ਵੀ ਇਹੀ ਚਾਹੁੰਦੇ ਹੋਵੋਗੇ ਕਿ ਸਾਡਾ ਜਿਹੜਾ ਇਹ ਧਰਮ ਹੈ, ਚਾਹੇ ਉਹ ਸਿੱਖੀ ਧਰਮ ਹੈ, ਚਾਹੇ ਉਹ ਹਿੰਦੂ ਧਰਮ ਹੈ, ਚਾਹੇ ਉਹ ਮੁਸਲਿਮ ਧਰਮ ਹੈ, ਚਾਹੇ ਉਹ ਈਸਾਈ ਧਰਮ ਹੈ, ਧਰਮ ਚਾਹੇ ਕੋਈ ਵੀ ਹੋਵੇ, ਕੋਈ ਵੀ ਧਰਮ ਇਹ ਨਹੀਂ ਕਹਿੰਦਾ ਕਿ ਅਸੀਂ ਕਿਸੇ ਦੇ ਖਿਲਾਫ ਗਲਤ ਬੋਲੀਏ, ਗਲਤ ਸ਼ਬਦਾਂ ਦੀ ਚੋਣ ਕਰੀਏ। ਤਾਂ ਹੁਣ ਇਹਨਾਂ ਵੱਲੋਂ ਇਹ ਕਿਹਾ ਗਿਆ ਕਿ ਸਾਡੇ ਚਾਰ ਬੰਦਿਆਂ ਦੇ ਉੱਪਰ ਤਾਂ Ludhiana ਪੁਲਿਸ ਵੱਲੋਂ ਜਿਹੜੀ ਕਾਰਵਾਈ ਕਰ ਦਿੱਤੀ ਗਈ ਸੀਗੀ ਹੇਟ ਸਪੀਚ ਨੂੰ ਲੈ ਕੇ, ਔਰ ਹੁਣ ਜਿਹੜੀ ਹੈ Ludhiana ਪੁਲਿਸ ਵੱਲੋਂ ਬਰਜਿੰਦਰ ਪਰਵਾਨਾ ਹੋਣਾ ਦੇ ਉੱਪਰ ਜਿਹੜੀ ਹੈ ਇਹ ਸਪੀਚ ਨੂੰ ਲੈ ਕੇ ਕੀ ਕਾਰਵਾਈ ਕੀਤੀ ਜਾਂਦੀ ਹੈ, ਉਸ ਦੀ ਇਹ ਜਿਹੜੀ ਹੈ ਮੰਗ ਲੈ ਕੇ ਸੋਮਵਾਰ ਨੂੰ ਪੁਲਿਸ ਕਮਿਸ਼ਨਰ Ludhiana ਦਫ਼ਤਰ ਪਹੁੰਚਣਗੇ। ਤਾਂ ਦੇਖਦੇ ਹਾਂ ਹੁਣ ਉਸ ਤੋਂ ਬਾਅਦ ਪੁਲਿਸ ਦਾ ਜਿਹੜਾ ਜੋ ਵੀ ਪੱਖ ਹੋਏਗਾ ਉਹ ਵੀ ਜਿਹੜਾ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਸੋ ਨਵੇਂ ਅਪਡੇਟ ਨਾਲ ਫਿਰ ਦੁਬਾਰਾ ਤੁਹਾਨੂੰ ਮਿਲਾਂਗਾ। ਕੈਮਰਾ ਪਰਸਨ ਸੰਜੇ ਸੇਤੀਆ ਨਾਲ ਹਰਵਿੰਦਰ ਸਿੰਘ ਢਿੱਲੋਂ, Ludhiana live.